ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਰੋਡੇ ਪਿੰਡ ਦੇ ਵਿੱਚ, ਸੰਤਾਂ ਦੇ ਕੋਠਿਆਂ ਦੇ ਵਿੱਚ ਆ ਤੇ ਸੁਖਮੰਦਰ ਬਾਈ ਦੇ ਘਰ ਦੇ ਵਿੱਚ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਜਾਨਵਰ ਬਾਈ ਦੇ ਕੋਲੇ ਹੈਗੇ ਚਾਰ ਪੰਜ ਤੋਕੜਾ ਗੱਬਣਾ ਮਈਆਂ ਹੈਗੀਆਂ ਇੱਕ ਦੋ, ਤੇ ਇੱਕ ਬਾਈ ਅਜੀਬ ਜੀ ਕਿਸਮ ਲਿਆ ਕੇ ਬੰਨੀ ਬੈਠਾ ਤੇ ਇਹ ਪਤਾ ਨਹੀਂ ਹੁਣ ਵੇਚਦਾ ਕਿ ਨਹੀਂ ਵੇਚਦਾ। ਇਹਦੇ ਤੋਂ ਸ਼ੁਰੂਆਤ ਕਰਦੇ ਆ ਅੱਜ ਵੀ ਇਹ ਕਿੱਥੋਂ ਲਿਆ ਲੱਭ ਲੁੱਭ ਕੇ ਪਤੰਦਰ। ਤੇ ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੈ, ਵਧੀਆ।
ਸੀਤਾ ਦੇ ਪਰਿਵਾਰ ਜੀ।
ਠੀਕ ਹੈ ਜੀ।
ਅੱਛਾ, ਇੱਕ ਵਾਰੀ ਨਾਮ ਸਾਂਝਾ ਕਰ ਦਈਏ।
ਨਾਮ ਮੇਰਾ ਸੁਖਮੰਦਰ ਸਿੰਘ।
ਸੁਖਮੰਦਰ, ਸੁਖਮੰਦਰ, ਸੁਖਮੰਦਰ ਬਾਈ, ਅੱਜ ਜਾਨਵਰ ਕਿੰਨੇ ਫਿਰ?
ਸੁਖਮੰਦਰ, ਹਾਂਜੀ। ਚਾਰ ਹੈ ਜੀ।
ਚਾਰ ਆ। ਇੱਕ ਆ ਕੱਟਾ ਜਿਹਾ ਲਿਆ ਕੇ ਬੰਨੀ ਬੈਠਾ ਕਿ ਇਹ ਕੀ ਸੱਪ ਸੁੱਪ?
ਇਹ ਉਹਨਾਂ ਦੀ ਮੈਂਹ ਦਾ ਬ- ਬੱਚਾ ਭੁੱਲ ਗਿਆ
ਹੂੰ
ਤੇ ਮੈਂਹ ਬਹੁਤ ਚੰਗੀ ਸੀਗੀ ਤੇ ਮੈਨੂੰ ਲੱਗਾ ਵੀ ਇਹਨੂੰ ਪਾਲ ਲਈਏ, ਸੋਹਣਾ ਲੱਗਾ।
ਹੂੰ ਕੱਟਾ ਚੰਗਾ ਹਨਾ, ਪਾਲੇਗਾ ਫਿਰ ਹੁਣ ਇਹਨੂੰ ਕਿਵੇਂ?
ਕਹਿੰਦਾ ਹਾਂ ਹੁਣ ਇਹਨੂੰ ਪਾਲ ਲਾਂਗੇ, ਚੱਲ ਦੁੱਧ ਪੀਂਦਾ ਉਹ ਚ।
ਨਿੱਪਲ ਨਾਲ ਪੀ ਲੈਂਦਾ,
ਨਿੱਪਲ ਨਹੀਂ, ਊਂ ਹੀ ਪੀ ਲੈਂਦਾ ਭਾਂਡੇ 'ਚ ਹੀ।
ਭਾਂਡੇ 'ਚ ਪੀ ਲੈਂਦਾ, ਚਿੱਟੇ ਰੰਗ ਦਾ ਹਨਾ।
ਹਾਂ, ਜਦ ਮੈਂ ਇੰਨਾ ਟਾਈਮ ਹੋ ਗਿਆ, ਮੈਂ ਇੰਨਾ ਚਿੱਟਾ ਬੱਚਾ ਪਹਿਲਾਂ ਵੇਖਿਆ ਏ।
ਹੂੰ ਸਹੀ, ਸਫੇਦ।
ਅੱਖ ਅੱਖ ਦੇਖੋ ਇਹਦੀ ਪੂਰੀ ਨਾ ਬਿੱਲੀ ਅੱਖ ਆਈ ਹੈ।
ਹੂੰ ਵਿਖਾਈ ਮਾੜੀ। ਹਾਂ ਨਹੀਂ ਠੀਕ ਹੈ।
ਲੈ।
ਹੂੰ ਅੱਛਾ, ਫਿਰ ਇਹ ਇਹ ਵੇਚਦੇ ਨਾ ਬਾਈ ਕਿ ਰੱਖੇਗਾ ਇਹ?
ਨਹੀਂ ਯਾਰ, ਰੱਖ ਲਾਂਗੇ,
ਇਹ ਤੂੰ ਭੜਕਾ ਦੇਣਾ, ਮੈਂ ਤੈਨੂੰ ਦੱਸਤੀ ਗੱਲ, ਵਾਅਦਾ ਤੇਰਾ, ਤੂੰ ਇਹ ਪਹਿਲੀਆਂ 'ਚ ਵੇਚੇਗਾ ਹੈਂ।
ਨਹੀਂ ਸੋਹਣਾ ਲੱਗਦਾ। ਕੋਈ ਨਹੀਂ, ਜੇ ਕੋਈ ਹੋਇਆ ਤਾਂ।
ਮੈਂ ਤਾਂ ਅੱਛਾ ਬਾਈ, ਅੱਜ ਜਾਨਵਰ ਫਿਰ?
ਜਾਨਵਰ ਆ ਤਾਂ ਪੰਦਰਾਂ ਦਿਨਾਂ ਦੀ ਸੂਈ ਹੈ।
ਠੀਕ ਹੈ ਜੀ,
ਇਹਦੇ ਥੱਲੇ ਦਸ ਕਿਲੋ ਦੁੱਧ ਹੈ, ਤੋਲ ਕੇ ਲੈ ਜੇ।
ਦਸ ਕਿਲੋ ਦੁੱਧ। ਚਵਾਈ ਚਵਾਈ ਚਵੂਈ ਦੀ ਕਿਵੇਂ ਹੈ ਜੀ?
ਚੁਆਈ ਇੱਕ ਨੰਬਰ, ਸੀਲ ਇੱਕ ਨੰਬਰ,
ਠੀਕ ਆ। ਕੱਟਾ ਮਗਰ ਕੇ ਕੱਟੀ ਜੀ?
ਮਗਰ ਕੱਟਾ ਜੀ।
ਮਗਰ ਕੱਟਾ ਆ ਗਿਆ। ਉਹ ਕੱਟਾ ਪਰਲਾ ਹੀ ਹੈ ਜੀ।
ਹਾਂ ਹਾਂਜੀ,
ਠੀਕ ਆ। ਤੇ ਰੇਟ ਬਾਈ?
ਰੇਟ ਫੋਨ ਤੇ ਹੀ ਕਰ ਲਾਂ, ਕੋਈ ਨਹੀਂ।
ਓਕੇ ਠੀਕ ਆ ਜੀ। ਇਹ ਦੋ ਨੰਬਰ ਤੇ ਝੋਟੀ ਜਿਹੜੀ ਬਾਈ?
ਇਹ ਸੂਈ ਹੈ ਕੱਲ੍ਹ, ਠੀਕ ਹੈ।
ਠੀਕ ਹੈ ਜੀ,
ਇਹਨੇ ਦੁੱਧ ਦਿੱਤਾ ਹੈ ਗਿਆਰਾਂ ਬਾਰਾਂ ਕਿਲੋ ਪਹਿਲੇ ਸੂਏ, ਠੀਕ ਹੈ, ਤੇ ਐਨਕੀ ਸੂਈ ਹੈ ਦੂਜੇ ਸੂਏ।
ਠੀਕ ਆ ਜੀ। ਜੀ ਕੱਦ ਕੁੱਦ ਬਹੁਤ ਆ ਹਨਾ।
ਕੱਦ ਬਹੁਤ ਹੈ, ਮੈਨੂੰ ਤਾਂ ਲੱਗਦਾ ਦੰਦ ਵੀ ਛੇ ਹੀ ਹੈ।
ਹੂੰ ਹੂੰ ਤੇ
ਸੀਲ ਤੇ ਚੁਆਈ ਇੱਕ ਨੰਬਰ।
ਠੀਕ ਆ। ਬੱਚਾ ਕਿਹੜਾ ਇਹਦਾ ਬਾਈ?
ਇਹ ਇਹਦਾ ਆ ਕੱਟਾ ਹੈ।
ਆ ਕੱਟਾ ਆ ਗਿਆ। ਇਹ ਕਿੰਨੇ ਦੀ ਦੇ ਦੇਂਗੇ ਬਾਈ?
ਹਾਂਜੀ, ਇਹ ਇੱਕ ਪੰਜ ਦੀ ਦੇ ਦੇ, ਮਾਨ ਤਾਨ ਖੁੱਲਾ ਕਾ ਦੁੱਧ ਹੀ ਦੇ ਦੂਗੀ ਜੀ।
ਇੱਕ ਪੰਜ ਦੀ ਮਾਣ ਮਾਣ ਤਾਣ। ਕੱਦ ਕੁੱਦ ਬਹੁਤ ਆ ਝੋਟੀ ਦਾ ਹਨਾ।
ਇਹ ਊਂ ਮੰਨ ਕੇ ਚੱਲ ਗਏ ਵੀ ਟੈਟ ਲੇਵੇ ਚਾਹੀ, ਪਰ ਇਹਨੇ ਦੁੱਧ ਦੇਣਾ ਗਿਆਰਾਂ ਬਾਰਾਂ ਕਿਲੋ, ਪਰ ਨੇ ਘਰੋਂ ਚੋ ਕੇ ਲੈ ਜੀ।
ਹੂੰ ਨਹੀਂ ਝੋਟੀ ਚੰਗੀ ਆ ਬਈ, ਮੂੰਹ ਮੱਥੇ ਵੀ ਲੱਗਦੀ ਆ।
ਹਾਂ, ਕੱਦ ਵੇਖੋ, ਕੱਦ ਕਿੱਥੇ ਪਿਆ ਝੋਟੀ ਦਾ, ਹਨਾ।
ਹੂੰ ਬਹੁਤ ਘੈਂਟ।
ਚੁਆਈ ਫਿਰ ਇੱਕ ਨੰਬਰ।
ਠੀਕ ਆ। ਤੋਕੜ ਗੱਭਣ ਤਿੰਨ ਨੰਬਰ ਵਾਲੀ?
ਨਹੀਂ, ਇਹ ਸੂਈ ਬੱਚਾ ਭੁੱਲੀ ਆ, ਉਹ ਬੈਠਾ।
ਅੱਛਾ ਬੱਚਾ ਭੁੱਲੀ, ਇਹ ਉਹੀ ਹੈ ਬੱਚਾ ਭੁੱਲੀ,
ਹਾਂ, ਜੇ ਸੈੱਟ ਹੋਈ ਨਹੀਂ ਇਹ।
ਹਜੇ ਵੀ ਨਹੀਂ ਹੋਈ।
ਨਾ,
ਠੀਕ ਆ, ਇਹ ਦੇ ਦਈਏ ਫਿਰ
ਇਹ ਕੋਈ ਨਹੀਂ ਕਰ ਲਾਂਗੇ, ਆਉਂਦੀ ਜਾਂਦੀ ਬੱਚੇ ਤੇ ਜਮਾਂ ਜਿੰਨਾ ਟਾਈਮ ਸੈੱਟ ਨਹੀਂ ਹੁੰਦੀ ਓਨਾ ਟਾਈਮ ਨਹੀਂ ਵੇਚਣੀ।
ਠੀਕ ਆ, ਠੀਕ ਆ। ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਬਾਈ?
ਸੂਈ ਨੂੰ ਉਹਨੂੰ ਹੋ ਗਏ ਨੇ ਸੱਤ ਅੱਠ ਅੱਠ ਨੌ ਦਿਨ ਹੋ ਗਏ।
ਨਹੀਂ, ਹੁਣ ਕੁਝ ਪਰਸੈਂਟ ਫਰਕ ਪੈ ਗਿਆ।
ਹਾਂ, ਨਹੀਂ ਨਹੀਂ ਉਹ ਤਾਂ ਮਿਲਦੀ ਥਾਪੀ ਤੇ ਹੀ ਹੈ, ਪਰ ਅਜੇ ਬੱਚੇ ਦੇ ਕੜੱਤਣ ਮੰਨਦੀ ਹੈ।
ਠੀਕ ਆ, ਬੱਚੇ ਦੇ ਕੜੱਤਣ।
ਹਾਂ, ਲਾਉਂਦੀ ਨਹੀਂ ਅਜੇ,
ਠੀਕ ਆ, ਇਹ ਉਹਦੀ ਥਾਪੀ ਤੇ ਲਾਹ ਆਉਂਦੀ ਆ।
ਉਵੇਂ ਲਾਇਆ ਹੁੰਦੀ।
ਠੀਕ ਆ, ਦੁੱਧ ਕਿੰਨੇ ਤੇ ਚੱਲਦੀ ਆ?
ਦੁੱਧ ਹੋਊ ਨੌ ਕਿੱਲੋ।
ਠੀਕ ਆ ਬਾਈ ਫਿਰ ਯਾਰ। ਤੇ ਆ ਬਾਈ ਇੱਕ ਹੋਰ ਬੰਨੀ ਬੈਠਾ ਕੱਬੀ ਜੀ।
ਇਹ ਨੀਲੀ ਚ ਹੈ, ਇਹ ਛੇ ਮਹੀਨਿਆਂ ਚ ਹੈ।
ਠੀਕ ਆ,
ਸੱਤਾਂ ਦੀ ਕਹਿੰਦੇ ਨਹੀਂ, ਛੇਆਂ ਦੀ ਪੱਕੀ ਹੈ।
ਠੀਕ ਆ ਬਾਈ, ਚੈੱਕ ਕਰਵਾ ਕੇ ਦੇਣੀ ਆ ਬਾਈ।
ਚੈੱਕ ਕਰਵਾ ਕੇ ਲੈ ਜੇ, ਚੁਆਈ ਇੱਕ ਨੰਬਰ।
ਹੂੰ, ਦੁੱਧ?
ਦੁੱਧ ਉਹਨਾਂ ਦੇ ਘਰੇ ਤਿੰਨ ਕਿਲੋ, ਇੱਥੇ ਘੁੱਟ ਨਹੀਂ।
ਠੀਕ ਆ ਬਾਈ, ਤੇ ਕਿੰਨੇ ਦੀ ਬਾਈ?
ਇਹ ਦੇ ਦਈਏ ਪੈਂਹਠ ਹਜ਼ਾਰ ਦੀ,
ਜੈਸ ਤੇ ਨੌ ਦੱਸ ਦੀ।
ਦੋ ਹਜ਼ਾਰ ਮਾਨ ਕਰ ਦਿਆਂਗੇ ਬਸ।
ਤਰੇਹਠ ਹਜ਼ਾਰ ਦੀ।
ਹਾਂਜੀ,
ਠੀਕ ਆ ਬਾਈ। ਤੇ ਇੱਕ ਆ ਇਧਰ ਪੂਰੀ ਬੰਨੀ ਬੈਠਾ ਬਾਈ,
ਇਹ ਮੈਂ ਕਿਹਾ ਜਦੋਂ ਆ ਵਿਕ ਜਾਂਦੀਆਂ ਫਿਰ ਘਰੇ ਨਹੀਂ ਰਹਿੰਦਾ ਕੋਈ ਪਸ਼ੂ ਹੈ।
ਇਹ ਘਰੇ ਰੱਖੀ ਬਾਈ? ਇਹ ਮੈਂ ਚੰਗੀ ਹੋਊਗੀ ਜਿਹੜੀ ਤੂੰ ਘਰੇ ਰੱਖੀ ਆ।
ਆ ਨਹੀਂ, ਮੈਂ ਚੰਗੀ ਹੈ, ਮੈਂ ਨਹੀਂ ਮਾੜੀ ਹੈ।
ਹੂੰ ਹੂੰ ਬੱਚਾ ਇਹਦਾ ਬਾਈ?
ਇਹਦਾ ਬੱਚਾ ਮਰ ਗਿਆ ਜੀ।
ਠੀਕ ਆ, ਮਿਲਦੀ ਕਿਵੇਂ ਬਾਈ?
ਮਿਲਦੀ ਆਏ
ਠੀਕ ਆ, ਅੱਛਾ, ਐ ਹੀ ਦੇ ਦੇਣੀ ਤਰ ਤਾਂ ਹੀ ਘਰੇ ਲਾ ਦੇ, ਜਿਹੜੀ ਚੰਗੀ ਹੁੰਦੀ ਉਹ ਪਾਸੇ ਬੰਨ ਦੇਣਾ ਯਾਰ।
ਮਿਲਦੀ ਆਏ ਮਹੀਨੇ ਦੀ ਸੂਈ ਹੈ।
ਠੀਕ ਆ, ਦੁੱਧ ਬਾਈ?
ਦੁੱਧ ਬਾਰਾਂ ਕਿਲੋ, ਜਦੋਂ ਮਰਜ਼ੀ ਚੋਲੇ, ਕਿੱਧਰ ਦੀ ਮਰਜ਼ੀ ਬੈਠੀ ਜਾਵੇ, ਇਹ ਨਹੀਂ ਵੀ ਹੁਣੇ ਲਾਇਆ ਦੁੱਧ ਚਵਾ ਕੇ।
ਹੂੰ, ਦੁੱਧ ਚਵਾ ਕੇ ਦੇਂਗਾ ਬਾਰਾਂ? ਠੀਕ ਆ, ਕਿੰਨੇ ਦੀ ਦੇ ਦਿਆਂਗੇ ਬਾਈ?
ਮੈਂ ਨਾ ਵੇਖ ਲਈਏ ਇੱਕ ਗੇੜੇ, ਦੂਜੇ ਦੇ ਦਿਆਂਗੇ।
ਦੇ ਦੇ ਤੂੰ, ਦੇ ਹੀ ਦੇਣੀ ਆ ਯਾਰ, ਰੱਖਣੀ ਕਿਹੜੀ ਆ, ਐਵੇਂ ਮਰੀ ਜਾਂਦੇ ਰਹਿੰਦੇ ਆ, ਇਹਨੇ ਨਾਲ ਮਹਿੰਗੀ ਵੇਚ ਦਿੰਦੇ ਆ। ਆਹ ਗੱਲ ਹੁੰਦੀ ਤੁਹਾਡੀ, ਹੋਰ ਕਾਹਦੀ ਹੁੰਦੀ ਆ? ਦੱਸ।
ਇਹ ਇੱਕ ਪੰਜ ਦੀ ਦੇ ਦਈਏ,
ਠੀਕ ਹੈ, ਇਹਦਾ ਲੇਵਾ ਵਿਖਾ ਦਈਏ ਮਾੜਾ ਜਿਹਾ, ਤੋਰ ਕੇ ਕਿ ਰਹਿਣ ਦਈਏ?
ਬਸ ਤੁਰੀ ਹੈ, ਫਿਰ ਅਗਲੇ ਗੇੜੇ ਕਰ ਦਿਆਂਗੇ ਤਾਂ ਸਾਰਾ।
ਠੀਕ ਹੈ, ਕੋਈ ਨਾ, ਤਿਆਰ ਕਰ ਲਓ, ਚਲੋ ਠੀਕ ਹੈ।
ਹਾਂ, ਕਿਉਂ
ਅੱਛਾ ਬਾਈ, ਇਹ ਤਾਂ ਹੋ ਗਿਆ ਆਪਣੇ ਜਾਨਵਰ ਹਨਾ, ਤੇ ਆਹ ਇਹਦੇ ਬਾਰੇ ਦੱਸ ਦੇ ਯਾਰ, ਕੀ ਕਰਨਾ ਇਹਦਾ?
ਹੂੰ ਇਹ ਊਂ ਤਾਂ ਰੱਖਿਆ ਹੀ ਹੈ, ਤੇ ਜੇ ਕੋਈ ਹੋਇਆ ਕੋਈ ਰੱਖਣ ਵਾਲਾ, ਐਂ ਪਾਲਣ ਵਾਲਾ ਹੋਇਆ, ਪਾਲਣ ਵਾਲੇ ਨੂੰ ਦੇ ਦਿਆਂਗੇ।
ਹਾਂ
ਪਰ ਜਿਵੇਂ ਉਹਦਾ ਬੱਚਾ ਮਰ ਗਿਆ, ਮੈਂ ਹੁਣ ਲੈ ਜਾਂਦਾ ਉਹਦੇ ਕੋਲੇ ਤੇ ਪਾਸੇ ਨਹੀਂ ਜਾਣ ਦਿੰਦੀ।
ਹਾਂ ਹੂੰ ਅੱਛਾ,
ਹਾਂ ਨਾ, ਬੱਚਾ ਛੱਡ ਤੇ ਉਹਨੂੰ ਚੋਲਾ, ਉਹ ਛੱਡ ਦੇ ਉਹਦੇ ਥੱਲੇ, ਕੋਈ ਛੱਡ ਦੇ, ਉਸੇ ਤੇ ਆ ਜਾਂਦੀ ਹੈ।
ਉਹਦੇ ਤੇ ਆ ਜਾਊਗੀ। ਅੱਛਾ, ਨਹੀਂ ਸੀਲ ਆ, ਖੜਦੀ ਖੁੜਦੀ ਦਾ ਵਿਚਾਰੀ ਭਲੀ ਮਾਨਸ ਆ ਨਾ।
ਮੈਂ ਨਾ ਵੀ ਇੰਨਾ ਇੰਨਾ ਟਾਈਮ ਹੋ ਗਿਆ ਪਸ਼ੂ ਲਿਆਉਂਦਿਆਂ ਨੂੰ, ਮੈਂ ਇੰਨਾ ਸੀਲ ਪਸ਼ੂ ਨਹੀਂ ਵੇਖਿਆ।
ਹੂੰ, ਨਹੀਂ ਠੀਕ ਆ। ਤੇ ਇਹ ਬਾਈ ਕਿੰਨੇ ਦੀ ਦੇ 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 ਦੇਗਾ ਫਿਰ ਬੱਚਾ ਜਿਹਾ?
ਨਹੀਂ, ਇਹ ਅਜੇ ਆਪਾਂ ਇਹਨੂੰ ਪਿਆਲ ਕੇ ਦੁੱਧ, ਆਪਣੇ ਦੁੱਧ ਵੱਧ ਜਾਂਦਾ, ਕਿਤੇ ਬੋਲਾ ਆ ਗਿਆ ਕਿਤੇ, ਆਪਾਂ ਦੇ ਦਿਆਂ, ਕੋਈ ਨਹੀਂ, ਕੋਈ ਹੋਇਆ ਕੋਈ ਸ਼ੌਂਕ ਨਾ
ਮੇਰੀ ਗੱਲ ਬਾਈ ਬਣ ਕੇ ਦੱਸ ਦੇ ਨਾ, ਨਾ ਕਰ, ਕਿੰਨੇ ਦਾ ਫਿਰ ਆਈਡੀਆ ਜਿਹਾ ਤੇਰਾ ਮਨ ਕੀ ਕਹਿੰਦਾ?
ਅਜੇ ਕਰਦਾ ਨਹੀਂ।
ਕਿੰਨਾ ਦੱਸ ਦਿਆਂ ਕਰ, ਕੀ ਪਤਾ ਮੈਂ ਹੀ ਲੈ ਲਾ ਯਾਰ।
ਨਹੀਂ ਨਹੀਂ ਦੇ ਦਿਆਂਗੇ ਆਪਾਂ, ਜੇ ਕਿਸੇ ਤੂਲ ਜਾਣਾ ਤਾਂ ਰੱਖ ਲੈ ਇਹਦੇ ਤੇ, ਚਾਹੇ ਗੱਡੀ ਲਿਆ ਕਰ ਲਾਂ, ਕੋਈ ਨਹੀਂ ਅਜੇ ਨਹੀਂ ਯਾਰ,
ਦੱਸ ਫਿਰ, ਦੱਸ ਦੇ ਨਾ ਕਰ ਯਾਰ, ਅੱਡ ਹੋਣ ਵਾਲੀ ਗੱਲ ਨਾ ਕਰ ਅੱਜ।
ਅਗਲੇ ਗੇੜੇ ਜ਼ਰੂਰ ਦੱਸ
ਚਲ ਠੀਕ ਆ, ਨੰਬਰ ਫੋਨ ਚੱਕ ਲਈ ਮੇਰਾ ਬਾਈ ਬਣ ਕੇ, ਤੈਨੂੰ ਫੋਨ ਨਹੀਂ ਚੱਕਦਾ, ਲਾਂਭੇ ਆਏ ਆ ਤੇਰੇ ਹੁਣ ਮੈਨੂੰ।
ਨੰਬਰ। ਨਹੀਂ, ਫੋਨ ਮੈਂ ਕੀ ਕੋਈ ਮਿਸ ਨਹੀਂ ਕੀਤਾ।
ਨਹੀਂ ਬਾਈ, ਬਹੁਤ ਲੋਕ ਆਂਦੇ ਬਾਈ ਮੈਂ ਪਸ਼ੂ ਪਾ ਕੇ ਤੂੰ ਬਾਅਦ ਫੋਨ ਨਹੀਂ ਚੱਕਦਾ ਯਾਰ।
ਚਲੋ
ਜਦੋਂ ਵੀਡੀਓ ਅਪਲੋਡ ਕਰਤੀ ਉਦੋਂ ਤਾਂ ਚਾਰ ਪੰਜ ਘੰਟੇ ਫੋਨ ਦੇ ਉੱਤੇ ਅੱਖ ਰੱਖ, ਉਦੋਂ ਬਾਅਦ ਉਹ ਲੰਗੇ ਨੇ ਭੋਗ ਤੇ ਚਲਾ ਇੰਨਾ ਪੜੇ ਕਿਹੜੇ ਭੋਗ ਤੇ।
ਆ ਉਹ ਤੇ ਭੋਗ ਸੀਗਾ ਉਹਦੇ ਜਾਵੜੇ।
ਹੂੰ
ਚਲ ਕੋਈ ਨਹੀਂ, ਫਿਰ ਵੀ ਆਪਾਂ ਮਾਫੀ ਮੰਗਦੇ ਹਾਂ ਹਨਾ, ਮਾਫੀ ਆਪਾਂ ਮਾਫੀ ਮੰਗ ਸਕਦੇ ਹਨਾ।
ਹਾਂ, ਹੋਰ ਠੀਕ ਠਾਕ ਕੰਮ ਕਰ?
ਹਾਂ, ਜਮਾਂ ਸਹੀ ਹੈ।
ਹੁਣ ਮੱਝਾਂ ਜਾਨਵਰ ਬਾਈ ਲੋਕ ਕਮੈਂਟ ਕਰਦੇ ਆ, ਕਹਿੰਦੇ ਵੀ ਚੰਗੇ ਲੈ ਕੇ ਆਓ।
ਆ ਜਦੋਂ ਚਲੋ ਇਹ ਆਪਾਂ ਮਾੜੀਆਂ ਨਹੀਂ ਕਹਿੰਦੇ, ਦਸ ਗਿਆਰਾਂ ਕਿਲੋ ਦੀ ਰੇਂਜ ਵਾਲੀਆਂ ਆਪਾਂ ਚੌਦਾਂ ਪੰਦਰਾਂ ਨਹੀਂ ਕਹਿੰਦੇ, ਪਰ ਜਦੋਂ ਆ ਮੱਝਾਂ ਐਨਕੀ ਉੱਠ ਗਈਆਂ ਨਾ ਸਾਰੀਆਂ, ਚਲੋ ਉਹ ਤਾਂ ਰੱਖੀ ਹੈ, ਜਦੋਂ ਇਹ ਉੱਠ ਗਈਆਂ ਉਦੋਂ ਬਾਅਦ ਦੇ ਵਿੱਚ ਮੱਝਾਂ ਵੇਖੋ ਕਿਹੜੇ ਹਿਸਾਬ ਨਾਲ ਆਉਂਦੀਆਂ, ਕਿਉਂਕਿ ਦੋ ਤਿੰਨ ਤਾਂ ਨਾ ਨੀਲੀਆਂ ਜਿਹੜੇ ਪਟਿਆਲੇ ਤੋਂ ਬੰਦੇ ਆਉਂਦੇ, ਜਨ ਬੰਦੇ ਬਹੁਤ ਹੈ ਚਲੋ ਆਪਾਂ ਨੂੰ ਜਿਹੜੇ ਚਾਹੁੰਦੇ ਆ ਹਨਾ, ਮੱਝਾਂ ਲਿਆ ਕੇ ਉਹਨਾਂ ਨੂੰ ਦੇਣੀਆਂ।
ਆਪਾਂ ਉਹਦੇ ਵੀ ਮਾੜਾ ਵਧੀਆ ਵਧੀਆ ਹੁਣ ਮਈਆਂ। ਹੂੰ ਹੂੰ ਨਾ ਚੰਗੀਆਂ ਲਈ। ਹੂੰ
ਵੀਡੀਓ ਆਪਣਾ ਸ਼ੌਂਕ ਹੈ ਵੀ ਇਹ ਨਹੀਂ ਆਪਾਂ ਵੀਡੀਓ ਪਾਉਣੀ ਆ ਤੇ ਵੀਡੀਓ ਤੇ ਵੇਚਦੇ ਆ, ਵੀਡੀਓ ਆਪਣਾ ਸ਼ੌਂਕ ਹੈ।
ਹੂੰ ਮਾਲ ਤਾਂ ਪਹਿਲਾਂ ਹੀ ਵਿਕ ਜਾਂਦਾ।
ਮੈਂ ਮੇਰੇ ਕੋਲੇ ਜਿਹੜੇ ਲਗਾਏ ਵੇ ਬੰਦੇ ਉਹ ਲਿਜਾਂਦੇ ਆ।
ਹੂੰ
ਜਿਹੜਾ ਕੋਈ ਮੈਨੂੰ ਬੁਰਾ ਵੀ ਬੋਲਦਾ ਨਾ ਆਪਣਾ ਉਹ ਉਹਦਾ ਵੀ ਆਪਣਾ ਬੇਲੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ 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 ਆ ਬਈ ਸਾਰੀਆਂ ਚੰਗੀਆਂ ਨਹੀਂ ਨਿਕਲੀਆਂ, ਸਾਰੀਆਂ ਮਾੜੀਆਂ ਵੀ ਨਹੀਂ ਨਿਕਲੀਆਂ, ਅੱਗੋਂ ਆਈਆਂ।
ਜ਼ੁਬਾਨ ਕੋਈ ਆਪਦੀ ਗੰਦੀ ਕਰ ਲੇ ਕੋਈ ਚੱਕਰ ਨਹੀਂ। ਹਾਂ, ਕੋਈ ਅੱਗੋਂ ਆਉਂਦੀਆਂ ਬੰਦਾ ਕੀ ਕਰ ਸਕਦਾ ਇਹਦੇ 'ਚ।
ਹੂੰ ਅਜੇ ਆਪਾਂ ਨੂੰ ਕੋਈ ਚੰਗੀ ਦਊਗਾ ਤਾਂ ਆਪਾਂ ਵੀ ਗਾਂਹ ਚੰਗੀ ਦੇ ਦਾਂਗੇ।
ਹਾਂ, ਜੇ ਕੋਈ ਆਪਣੇ ਨਾਲ ਧੋਖਾ ਕਰਦਾ, ਮੈਂ ਦਿਲੋਂ ਤਾਂ ਨਹੀਂ ਕਰਦਾ, ਪਰ ਫਿਰ ਵੀ ਵਪਾਰ ਲਾਈਨ 'ਚ ਤਾਂ ਬੰਦਾ ਆਉਂਦਾ ਹੀ ਆ ਨਾ।
ਨਾ ਵੇਚਣੀ ਤਾਂ ਹੈਗੀ ਆ। ਹਾਂ, ਦੁਕਾਨ ਦੇ ਉੱਤੇ ਸੌਦਾ ਕੱਢਣਾ ਤਾਂ ਹੈਗਾ ਹੀ ਆ ਬਾਈ।
ਹਾਂ
ਤੇ ਨੰਬਰ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ, ਪਿੰਡ ਰੋਡੇ, ਜ਼ਿਲ੍ਹਾ ਮੋਗਾ।
ਹਾਂ,
ਬਾਈ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਇੱਕ ਮੰਨ ਲਾ ਜਿਹੜਾ ਆਪਣੇ ਸ਼ਹੀਦੀ ਦਿਨ ਚੱਲਦੇ ਆ, ਉਹਨਾਂ ਦੇ ਲਈ ਬਾਈ ਬਹੁਤ ਮੰਨ ਲਾ ਜਿਹੜਾ ਇੱਕ ਆਪਣਾ ਦਿਮਾਗ ਹੁੰਦਾ, ਜਿਹੜਾ ਇੱਕ ਆਪਣਾ ਮਨ ਹੁੰਦਾ, ਜਿਹੜਾ ਇੱਕ ਆਪਣਾ ਦਿਲ ਹੁੰਦਾ, ਉਹ ਉਹਨਾਂ ਦੇ ਲਈ ਤਰਸ ਦੇ ਆਧਾਰ 'ਤੇ ਹੁੰਦਾ।
ਫਤਿਹ।
ਮੈਂ ਉਹਨਾਂ ਦਿਨਾਂ ਦੇ ਵਿੱਚ ਮਾਫੀ ਮੰਗਦਾ ਜੇ ਕਿਸੇ ਨੂੰ ਮੈਂ ਸ਼ਾਇਰੀ ਬੋਲ ਗਿਆ ਹੋਵਾਂ ਜਾਂ ਗਲਤ ਬੋਲ ਗਿਆ ਹੋਵਾਂ। ਕੋਸ਼ਿਸ਼ ਮੇਰੀ ਤਾਂ ਹੀ ਆ ਕਿ ਆਹ ਦਿਨ ਆ ਜਿਹੜੇ ਮੈਂ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਸ਼ਾਇਰੀ ਬੋਲ ਕੇ ਵੀਡੀਓ ਨਹੀਂ ਬਣਾਉਂਦਾ ਪਿਆ, ਨੋਰਮਲ ਵੀਡੀਓ ਬਣਾਉਂਦਾ ਪਿਆ, ਕਿਉਂਕਿ ਮੈਂ ਉਹਨਾਂ ਨੂੰ ਸਜਦਾ ਕਰਦਾ ਵਾਂ।